ਕਹਿੰਦੇ ਵੀ ਇਸ ਤਰ੍ਹਾਂ ਨਹਾਉਣ ਗਏ ਹਾਂ ਵੀ ਉਹਨੇ ਇਹ ਛਾਲ ਮਾਰੀ, ਵੀ ਛਾਲ ਉਹ ਮਾਰ ਨਹੀਂ ਸਕਦਾ ਜੀ, ਜਿੱਥੋਂ ਤੱਕ ਸਾਡਾ ਪਤਾ ਹੁੰਦਾ ਬੇਟੇ ਤੋਂ।
ਹੂੰ ਹੂੰ
ਉਹ ਤਾਂ ਉਹਨਾਂ ਕੋਈ ਉਹਨਾਂ ਦੀ ਚਾਲ ਹੈ ਜੀ। ਸਾਡੇ ਨਾਲ ਅੱਠ ਤਰੀਕ ਨੂੰ ਹੋਈ ਸੀ, ਅੱਠ ਅਕਤੂਬਰ ਨੂੰ।
ਹੂੰ ਹੂੰ
ਨੌ ਅਕਤੂਬਰ ਨੂੰ ਫੋਨ ਨਹੀਂ ਆਇਆ ਬੱਚੇ ਦਾ।
ਅੱਛਾ
ਉਸ ਤੋਂ ਬਾਅਦ ਸੁੱਚ ਆਫ ਆ ਰਿਹਾ ਜੀ।
ਅੱਛਾ, ਤੇ ਕੀ ਫਿਰ ਉਹਦੀ ਕੋਈ ਗੁੰਮਸ਼ੁਦਾ ਦੀ ਉੱਤੇ ਕੰਪ ਸ਼ਿਕਾਇਤ ਦਰਜ ਕਰਾਈ?
ਹਾਂਜੀ ਹਾਂਜੀ, ਲਿਖਾ ਰੱਖਿਆ ਜੀ ਉੱਥੇ, ਗੁੰਮਸ਼ੁਦਾ ਦੀ ਲਿਖਾਈ ਹੋਈ ਸੀ ਰਿਪੋਰਟ ਅਤੇ ਭਾਲ ਚੱਲ ਰਹੀ ਸੀ।
ਹੂੰ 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 ਹੂੰ
ਹੁਣ ਅੱਜ ਸਾਡੇ ਕੋਲ ਸਵੇਰੇ ਫੋਨ ਆਇਆ ਆਏ ਵੀ ਡੈੱਡ ਬੋਡੀ ਮਿਲੀ ਹੈ ਉੱਥੋਂ ਜੀ।
ਹੂੰ ਕੀ ਸ਼ਨਾਖਤ ਹੋ ਗਈ ਹੈ ਕਿ ਤੁਹਾਡੇ ਮੁੰਡੇ ਦੀ ਹੈ?
ਹਾਲੇ ਦੇਖੋ ਜੀ ਵੀ ਪੂਰੀ ਚੰਗੀ ਤਰ੍ਹਾਂ ਨਹੀਂ ਹੋਈ, ਬਾਕੀ ਹੁਣ ਦੱਸਣਗੇ ਜੀ।
ਹੂੰ
ਜਿਹੜਾ ਉਸ ਅਫਸਰ ਕਰਵਾ ਰਿਹਾ ਉਹ ਹਾਲੇ ਇੱਥੇ ਹੈ ਨਹੀਂ, ਛੁੱਟੀ 'ਤੇ।
ਹੂੰ ਹੂੰ
ਬਾਕੀ ਮੋਬਾਇਲ 'ਤੇ ਬਟੂਆ ਕਹਿ ਰਹੇ ਨੇ ਵੀ ਹੁੰਦਾ।
ਹੂੰ ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਬਸ ਇਹੀ ਮੰਗ ਕਰਦੇ ਹਾਂ ਵੀ ਜਿਵੇਂ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡਾ ਬੱਚਾ ਲਿਆਂਦਾ ਜਾਏ ਜੀ,
ਹੂੰ
ਜੋ ਉਹਦੀ ਰੀਤੀ ਰਿਵਾਜ਼ ਨਾਲ ਰਸਮਾਂ ਨੇ ਉਹ ਪੂਰੀਆਂ ਕਰ ਸਕੀਏ।
ਕਿਸ ਤਰ੍ਹਾਂ ਦੇ ਸੁਪਨੇ ਸੀ, ਕੀ ਗੱਲਾਂ ਕਰਦਾ ਹੁੰਦਾ ਸੀ ਜਦੋਂ ਵਿਦੇਸ਼ ਜਾਣ ਤੋਂ ਪਹਿਲਾਂ?
ਵਿਦੇਸ਼ ਜਾਣ ਤੋਂ ਪਹਿਲਾਂ ਤਾਂ ਬਥੇਰੇ ਸੁਪਨੇ ਆਣੇ।
ਹੂੰ ਜਾਂ ਉੱਥੇ ਜਦੋਂ ਉਹਨੂੰ ਵਰਕ ਪਰਮਿਟ ਮਿਲਿਆ ਉਦੋਂ ਕੀ ਕਹਿੰਦਾ ਹੁੰਦਾ ਸੀ ਵੀ ਕਿੱਦਾਂ ਦਾ ਆਪਾਂ ਘਰ ਪਾਉਣਾ ਜਾਂ ਕੀ ਕਰਨਾ?
ਉਸ ਟਾਈਮ ਤਾਂ ਵੀਰ ਜੀ ਬਹੁਤ ਸੋਹਣਾ।
ਹੂੰ
ਅਮਰੀਕਾ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿਸ ਨੇ ਸੰਗਰੂਰ ਦੇ ਮੂਨਕ ਇਲਾਕੇ ਦੇ ਪਿੰਡ ਮਨਵੀ ਦੇ ਵਿੱਚ ਮਾਤਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਪਿੰਡ ਦਾ ਛੱਬੀ ਸਾਲ ਦਾ ਨੌਜਵਾਨ ਕਰਨਦੀਪ, ਜੋ ਕਿ ਸੁਨਹਿਰੀ ਭਵਿੱਖ ਦੇ ਲਈ ਅਮਰੀਕਾ ਗਿਆ ਸੀ, ਪਰ ਉੱਥੇ ਉਸ ਦੀ ਮੌਤ ਹੋ ਗਈ ਹੈ ਤੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਨੌਜਵਾਨ ਕਰਨਦੀਪ ਸਿੰਘ ਪਿਛਲੇ ਵੀਹ ਦਿਨਾਂ ਤੋਂ ਲਾਪਤਾ ਸੀ ਤੇ ਹੁਣ ਉਸ ਦੀ ਲਾਸ਼ ਓਰੇਗਨ ਸੂਬੇ ਦੇ ਮਿਲ ਸਿਟੀ ਪਿੰਡ ਦੇ ਵਿੱਚ ਇੱਕ ਨਦੀ ਦੇ ਵਿੱਚੋਂ ਬਰਾਮਦ ਹੋਈ ਹੈ। ਉਸ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੇ ਢਾਈ ਸਾਲ ਪਹਿਲਾਂ ਪਚਵੰਜਾ ਲੱਖ ਰੁਪਏ ਖਰਚ ਕਰਕੇ ਪੁੱਤ ਨੂੰ ਵਿਦੇਸ਼ ਤੋਰਿਆ। ਢਾਈ ਏਕੜ ਜ਼ਮੀਨ ਵੇਚ ਕੇ ਜੋ ਪੈਸੇ ਜੋੜੇ ਸਨ, ਹੁਣ ਨਾ ਜ਼ਮੀਨ ਬਚੀ ਹੈ ਤੇ ਨਾ ਪੁੱਤ ਨੇ ਮੁੜ ਕੇ ਵਾਪਸ ਆਉਣਾ। ਅੱਠ ਅਕਤੂਬਰ ਨੂੰ ਪਰਿਵਾਰ ਦੇ ਨਾਲ ਉਸ ਦਾ ਆਖਰੀ ਸੰਪਰਕ ਹੁੰਦਾ ਹੈ, ਜਿਸ ਤੋਂ ਬਾਅਦ ਫੋਨ ਬੰਦ ਹੋ ਜਾਂਦਾ ਹੈ। ਦੋਸਤਾਂ ਦਾ ਕਹਿਣਾ ਹੈ ਕਿ ਉਸਨੇ ਪਾਣੀ 'ਚ ਛਾਲ ਮਾਰੀ, ਪਰ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹ ਖੁਦਕੁਸ਼ੀ ਨਹੀਂ ਕਰ ਸਕਦਾ। ਉੱਥੇ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਵਾਈ ਗਈ ਸੀ ਤੇ ਉਹਨਾਂ ਦਾ ਕਹਿਣਾ ਹੈ ਕਿ ਬੇਟੇ ਦਾ ਪਰਸ ਤੇ ਮੋਬਾਈਲ ਮਿਲਿਆ, ਇਹ ਵੀ ਦੱਸਿਆ ਜਾ ਰਿਹਾ ਹੈ। ਤਾਂ ਹੁਣ ਉਹਨਾਂ ਅਮਰੀਕੀ ਪੁਲਿਸ ਤੋਂ ਇਸ ਮਾਮਲੇ ਤੇ ਜਾਂਚ ਦੀ ਮੰਗ ਕੀਤੀ ਹੈ ਤੇ ਭਾਰਤ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਦੇਹ ਘਰ ਲਿਆਂਦੀ ਜਾਵੇ।
ਪਤਾ ਜਿਹੜੇ ਨਾਲ ਮੁੰਡੇ ਉਹਦੇ ਰਹਿੰਦੇ ਸਨ, ਉਹਨਾਂ ਹੀ ਦੱਸਿਆ ਬਾਅਦ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲੀ ਹੈ ਵੀ ਸਾਡੇ ਸਾਹਮਣੇ ਨਦੀ ਸੀ ਜਾਂ ਨਹਿਰ ਸੀ, ਉਹਦੇ ਵਿੱਚ ਛਾਲ ਮਾਰ ਗਏ।
ਹੂੰ
ਅਤੇ ਉਦੋਂ ਦਾ ਅੱਜ ਵੀਹ ਪੱਚੀ ਦਿਨ ਹੋ ਗਏ ਨੇ ਇਸ ਗੱਲ ਨੂੰ।
ਹੂੰ
ਅੱਜ ਆ ਚਲੋ ਖਬਰ ਸੁਣੀ ਆ ਆਪਾਂ ਵੀ ਇਹਦੀ ਡੈਥ ਹੋ ਚੁੱਕੀ ਹੈ।
ਹੂੰ ਕੀ ਲੱਗਦਾ ਕੁਛ ਉਹਨੇ ਅਜਿਹਾ ਕਦਮ ਜਿਹੜਾ ਚੱਕਿਆ ਹੋਊਗਾ ਕੋਈ ਸੁਸਾਈਡ ਵਾਲਾ ਜਾਂ ਕੁਛ ਹੋਰ?
ਨਹੀਂ, ਆਪ ਨਹੀਂ ਕਰ ਸਕਦਾ ਜੀ, ਕੋਈ ਨਾ ਕੋਈ ਗੱਲ ਹੋਈ ਹੈ ਉਹਦੇ 'ਤੇ।
ਹੂੰ
ਉਹਨੂੰ ਪਤਾ ਜੀ ਪਰਿਵਾਰ ਦੇ ਹਾਲਾਤ ਪਿੱਛੇ ਕਿਵੇਂ ਦੇ ਨੇ। ਹਰ ਰੋਜ਼ ਆਪਣੀ ਮਾਤਾ ਨਾਲ ਗੱਲ ਕਰਦਾ ਉਹ।
ਹੂੰ
ਸਵੇਰੇ ਸੱਤ, ਸਾਢੇ ਸੱਤ ਵਜੇ, ਅੱਠ ਵਜੇ ਫੋਨ ਆ ਜਾਂਦਾ, ਡੇਲੀ ਘਰ ਗੱਲ ਹੁੰਦੀ।
ਹੂੰ ਹੂੰ।
ਪਰ ਉੱਦਣ ਤੋਂ ਨੌ ਤਰੀਕ ਤੋਂ ਫੋਨ ਆਉਣਾ ਬੰਦ ਹੋ ਗਿਆ, ਨੌ ਅਕਤੂਬਰ ਤੋਂ।
ਹੂੰ। ਕਿੰਨੇ ਪੈਸੇ ਲਾ ਕੇ ਗਿਆ ਸੀ ਤੇ ਕਿੰਨੀ ਕੁ ਜ਼ਮੀਨ ਹੈ ਪਿੱਛੇ?
ਪੰਜਾ ਕੁ ਲੱਖ ਦੇ ਨੀਅਰ ਅਬਾਊਟ ਲੱਗੇ ਨੇ ਪੈਸੇ।
ਹੂੰ।
ਢਾਈ ਕਿੱਲੇ ਜ਼ਮੀਨ ਸੀ, ਉਹ ਇਹਨਾਂ ਨੇ ਸੇਲ ਕਰਕੇ ਭੇਜਿਆ ਬਾਹਰ।
ਹੂੰ।
ਪਰ ਉਹ ਨਾ ਹੁਣ ਜ਼ਮੀਨ ਰਹੀ, ਨਾ ਸਾਡਾ ਬੱਚਾ ਰਿਹਾ।
ਹੂੰ।
ਪਰਿਵਾਰ ਬਹੁਤ ਸਦਮੇ 'ਚ।
ਘਰ ਦੇ ਹਾਲਾਤ ਦੀ ਗੱਲ ਕਰੀਏ, ਕਿਸ ਤਰ੍ਹਾਂ ਹਾਲਾਤ ਨੇ, ਕੌਣ ਕੌਣ ਕਮਾਉਣ ਵਾਲਾ, ਕਿੰਨੇ ਭੈਣ ਭਾਈ ਸੀ?
ਇੱਕ ਭਰਾ ਹੀ ਛੋਟਾ ਇਹਦਾ, ਉਹਦੇ ਫਾਦਰ ਸਾਹਿਬ ਨੇ ਡਰਾਈਵਰੀ ਕਰਦੇ ਨੇ।
ਹੂੰ।
ਕੋਈ ਇਹਦੇ ਹਾਲਾਤ ਵਧੀਆ ਨਹੀਂ,
ਹੂੰ।
ਬਸ ਗੁਜ਼ਾਰਾ ਹੀ ਇੱਕ।
ਹੂੰ।
ਕੋਈ ਅਜੇ ਕੁਛ ਨਹੀਂ ਕਮਾਇਆ ਕਰਿਆ ਉਹਨੇ, ਕੀ ਕਰ ਲਿਆ ਦੱਸੋ ਦੋ ਢਾਈ ਸਾਲਾਂ ਦੇ ਵਿੱਚ।
ਹੂੰ। ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਜੀ ਇੱਕ ਇਹੀ ਮੰਗ ਕਰਦੇ ਹਾਂ ਵੀ ਚਲੋ ਜੋ ਹੋਣਾ ਹੋ ਗਿਆ, ਵੀ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਪਰਿਵਾਰ 'ਚ ਲਿਆਂਦੀ ਜਾਵੇ, ਉਹਦਾ ਸੰਸਕਾਰ ਹੋ ਜਾਏ, ਚਲੋ ਪਰਿਵਾਰ ਟਿਕ ਸਕੇ। ਅਤੇ ਜੇ ਹੋ ਸਕਦਾ ਤਾਂ ਆਪਣੀ ਭਾਰਤ ਸਰਕਾਰ ਉੱਧਰ ਦੇ ਵਿਦੇਸ਼ ਮੰਤਰੀ ਨਾਲ ਗੱਲ ਕਰਕੇ ਪੂਰੀ ਤਹਿ ਤੱਕ ਸਾਨੂੰ ਇਨਸਾਫ ਮਿਲੇ ਵੀ ਸਾਡੇ ਬੱਚੇ ਨਾਲ ਹੋਇਆ ਕੀ ਹੈ।
ਹੂੰ।
ਇਹੀ ਮੰਗ ਹੈ ਜੀ। ਬਾਕੀ ਇਹੀ ਮੰਗ ਕਰਦੇ ਹਾਂ ਵੀ ਇਹ ਪਰਿਵਾਰ ਦੀ ਹਾਲਾਤ ਬਹੁਤ ਨਾਜ਼ੁਕ ਨੇ, ਕੋਈ ਮਾਲੀ ਮਦਦ ਹੋ ਸਕਦੀ ਹੈ ਤਾਂ ਉਹ ਵੀ ਜ਼ਰੂਰ ਹੋਵੇ ਜੀ।
ਤੇ ਹੁਣ ਉੱਥੇ ਕੌਣ, ਉਹ ਕਿਹਨੇ ਦੱਸਿਆ ਤੁਹਾਨੂੰ ਕਿ ਜਿਹੜੀ ਇੱਦਾਂ ਹੋਇਆ?
ਉੱਥੇ ਦੇ ਮਾਮਾ ਜੀ ਵੀ ਨੇ ਮੁੰਡੇ ਦੇ, ਇੱਕ ਆਪਣੇ ਪਿੰਡ ਦਾ ਮੁੰਡਾ ਹੈ ਉੱਥੇ, ਅਤੇ ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਗੱਲ ਬਣ ਗਈ।
ਹੂੰ।